ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰੋਹਿਤ ਭਾਰਦਵਾਜ ਤੇ ਤੁਸੀਂ ਦੇਖ ਰਹੇ ਹੋ The Punjab Press। ਇਸ ਟਾਈਮ ਸਾਡੇ ਨਾਲ ਮੌਜੂਦ ਹਨ ਡੇਰਾ ਬਾਬਾ ਨਾਨਕ ਤੋਂ MLA ਗੁਰਦੀਪ ਸਿੰਘ ਰੰਧਾਵਾ। ਇਸ ਮੌਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰੰਧਾਵਾ ਸਾਹਿਬ, ਆਪਣੇ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦੇ ਚੇਅਰਮੈਨ ਅਸਤੀਫਾ ਦੇ ਗਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਦੇਖੋ, ਪਹਿਲੀ ਗੱਲ ਤਾਂ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਅਸਤੀਫਾ ਉਹਨੇ ਦਿੱਤਾ।
ਹਾਂਜੀ।
ਬਾਕੀ ਮੈਨੂੰ ਇਹ ਨਹੀਂ ਪਤਾ ਉਹਨੇ ਕਿਉਂ ਦਿੱਤਾ। ਤੁਸੀਂ ਜਿਹੜੀ ਵੀ ਇੰਟਰਵਿਊ ਕਰਨੀ ਉਹਦੇ ਨਾਲ ਕਰ ਲਓ, ਉਹਦੇ ਕੋਲ ਪੁੱਛੋ। ਮੈਂ
ਸਰ, ਉਹਨਾਂ ਨਾਲ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹ ਕਹਿ ਰਿਹਾ ਜੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਲੈ ਕੇ ਜੋ ਹੜ੍ਹ ਪੀੜਤਾਂ ਦੇ ਨਾਲ ਜੋ ਸਿਸਟਮ ਹੋ ਰਿਹਾ, ਉਹਦੇ ਪ੍ਰਤੀ ਸਰਕਾਰ ਜਿਹੜੀ ਆ ਸਹੀ ਵਰਤਾਰਾ ਨਹੀਂ ਕਰ ਰਹੀ, ਉਹਦੇ ਚ ਕੇ ਮੈਂ ਪਾਰਟੀ ਤੋਂ ਅਸਤੀਫਾ ਦੇ ਰਿਹਾ ਜੀ।
ਦੇਖੋ ਨਾ, ਇੰਨੀ ਹੜ੍ਹ ਤੇ ਆਏ ਆ ਜੇ ਛੱਬੀ ਤਰੀਕ ਦੇ ਹੜ੍ਹ ਆਏ ਨੇ, ਤਾਂ ਪਾਰਟੀ ਤਾਂ ਪੂਰਾ ਕੰਮ ਕਰ ਰਹੀ ਹੈ,
ਹਾਂਜੀ ਹਾਂਜੀ ਸਰ। ਬਿਲਕੁਲ ਸਰ।
ਠੀਕ ਹੈ ਨਾ?
ਹਾਂਜੀ ਹਾਂਜੀ ਸਰ, ਬਿਲਕੁਲ।
ਜੋ ਪਾਰਟੀ ਨੇ ਕੀਤਾ, ਜੋ ਸੀਐਮ ਸਾਹਿਬ ਕਰ ਰਹੇ ਨੇ, ਜਾਂ ਸਾਰੀ ਟੀਮ ਸਾਡੀ ਲੱਗੀ ਆ, ਉਹ ਸਾਰੀ ਦੁਨੀਆ ਦੇਖ ਰਹੀ ਆ ਕਿ ਆਮ ਆਦਮੀ ਪਾਰਟੀ ਨੇ ਹੜ੍ਹ ਪੀੜਤਾਂ ਲਈ ਕੀ ਕੀਤਾ, ਕੀ ਕਰ ਰਹੇ ਨੇ।
ਬਿਲਕੁਲ ਸਰ। ਹਾਂਜੀ ਹਾਂਜੀ ਸਰ। ਬਿਲਕੁਲ ਸਰ, ਹਾਂਜੀ। ਬਿਲਕੁਲ ਸਰ, ਹਾਂਜੀ।
ਠੀਕ ਨਹੀਂ? ਇਹਦੀ ਕੋਈ ਨਿੱਜੀ ਰਾਏ ਤਾਂ ਹੋ ਸਕਦੀ ਇਹਨੂੰ ਜਾਂ ਹੋਰ ਕੁਝ ਹੋ ਸਕਦਾ, ਉਹਦੇ ਬਾਰੇ ਮੈਂ ਨਹੀਂ ਕੁਝ ਵੀ ਕਹਿ ਸਕਦਾ।
ਠੀਕ ਹੈ ਸਰ, thank you ਜੀ। ਇਸ ਇਸ ਟਾਈਮ ਸਾਡੇ ਨਾਲ ਗੁਰਦੀਪ ਸਿੰਘ ਰੰਧਾਵਾ ਜੀ ਮੌਜੂਦ ਨੇ। ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੰਦੇ ਹੋਏ ਹੈਗਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰੋਪਰ ਬਣਦੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਹਨ, ਇਹਨਾਂ ਦੀ ਕੋਈ ਨਿੱਜੀ ਰਾਏ ਹੋ ਸਕਦੀ ਹੈ ਜਿਹਦੇ ਕਰਕੇ ਅਸਤੀਫਾ ਦੇ ਰਹੇ ਹਨ। ਧੰਨਵਾਦ ਸਰ ਜੀ।
Thank you.